ਉਮਰ ਦੇ ਹਿਸਾਬ ਨਾਲ ਬਦਲਦੀ ਹੈ ਹਰ ਬੰਦੇ ਤੇ ਬੱਚੇ ਦੀ ਸੋਚ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਨਾ ਜਿਹੜਾ ਵਿਚਾਰ ਕਰਨ ਲੱਗੇ ਆ, ਉਹ ਇੱਕ ਮਤਲਬ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਉਹ ਜਿਹੜੇ ਪਲ ਹੈ ਉਹ ਆਉਂਦੇ ਆ, ਜਿਹਦੇ ਵਿੱਚ ਕੀ ਹੁੰਦਾ ਹੈ, ਆਮ ਕਰਕੇ ਆਪਾਂ ਦੇਖਿਆ ਹੈ ਕਿ ਬਹੁਤ ਵਾਰ ਨਾ ਬੱਚਿਆਂ ਦੀ ਆਪਸੀ ਸੋਚ ਦੇ ਵਿੱਚ ਫਰਕ ਹੁੰਦਾ ਹੈ, ਬੰਦਿਆਂ ਦੀ ਆਪਸੀ ਸੋਚ ਦੇ ਵਿੱਚ ਫਰਕ ਹੁੰਦਾ ਹੈ, ਇੱਕ ਪਰਿਵਾਰ ਦੇ ਜਿੰਨੇ ਮੈਂਬਰ ਹੁੰਦੇ ਆ ਉਹਨਾਂ ਮੈਂਬਰਾਂ ਦਾ ਵੀ ਕਈ ਵਾਰ ਸੋਚ ਦਾ ਫਰਕ ਹੁੰਦਾ। ਤਾਂ ਥੋੜਾ ਜਿਹਾ ਜੇ ਡੂੰਘਾ ਸੋਚਿਆ ਜਾਵੇ ਨਾ ਇਹਦੇ ਬਾਰੇ ਚ, ਤਾਂ ਤੁਸੀਂ ਖੁਦ ਸੋਚ ਕੇ ਦੇਖੋ ਕਿ ਜਿਹੜੀ ਸਾਡੀ ਸੋਚ ਹੈ ਨਾ ਉਹ ਡਿਵੈਲਪ ਹੁੰਦੀ ਹੈ। ਤੇ ਇਹਦੇ ਲਈ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਇਹ ਦੱਸਦਾ ਕਿ ਡਿਵੈਲਪ ਕਿਵੇਂ ਹੁੰਦੀ ਹੈ। ਤੁਸੀਂ ਕਦੇ ਵੀ ਦੇਖਿਓ, ਜਿਵੇਂ ਜਿਵੇਂ ਸਾਡੀ ਉਮਰ ਦਾ ਪਹਿਲਾ ਅੰਕ, ਪਹਿਲਾ ਅੱਖਰ, ਪਹਿਲਾ ਅੰਕ ਆ ਜਿਹੜਾ ਉਹ ਬਦਲਦਾ ਜਾਂਦਾ ਹੈ, ਉਸੇ ਦੇ ਹਿਸਾਬ ਨਾਲ ਸਾਡੀ ਸੋਚ ਦਾ ਵੀ ਪੂਰਾ ਫਰਕ ਪੈਂਦਾ ਹੈ। ਹੁਣ ਮੰਨ ਲਓ ਆਪਾਂ ਬੱਚੇ ਦੀ ਉਮਰ ਦੇ ਜ਼ੀਰੋ ਇੱਕ ਤੋਂ ਲੈ ਕੇ ਜ਼ੀਰੋ ਨੌਂ ਤੱਕ, ਮਤਲਬ ਨੌਵੇਂ ਸਾਲ ਤੱਕ ਉਮਰ ਉਹਦੀ ਹੋਰ ਹੁੰਦੀ ਹੈ। ਜਦੋਂ ਹੀ ਉਹਦੇ ਉਮਰ ਦੇ ਅੱਗੇ ਇੱਕ ਲੱਗ ਜਾਂਦਾ, ਭਾਵ ਦਸ ਤੋਂ ਲੈ ਕੇ ਉੱਨੀ ਤੱਕ, ਉਹਦੀ ਸੋਚ ਅਲੱਗ ਤਰ੍ਹਾਂ ਦੀ ਹੋ ਜਾਂਦੀ ਹੈ। ਤੇ ਜਿਵੇਂ ਜਾ ਕੇ ਉਹਦੀ ਉਮਰ ਦਾ ਪਹਿਲਾ ਅੱਖਰ ਇੱਕ ਤੋਂ ਦੋ ਹੁੰਦਾ, ਭਾਵ ਦੋ ਲੱਗਦਾ, ਵੀਹ ਤੋਂ ਲੈ ਕੇ ਉਨੱਤੀ ਤੱਕ ਉਹਦੀ ਜਿਹੜੀ ਸੋਚ ਹੈ ਨਾ ਪੂਰੀ ਤਰ੍ਹਾਂ ਨਾਲ ਬਦਲ ਜਾਂਦੀ ਹੈ। ਜਦੋਂ ਉਹਦੀ ਉਮਰ ਦੇ ਨਾਲ ਅੱਗੇ ਲੱਗਦਾ ਤਿੰਨ, ਤਾਂ ਤੀਹ ਤੋਂ ਉਨਤਾਲੀ ਤੱਕ ਉਹਦੀ ਉਮਰ ਦੇ ਵਿੱਚ ਉਹਦੀਆਂ ਗੱਲਾਂ ਬਾਤਾਂ ਦੇ ਵਿੱਚ ਉਹਦੀ ਡਿਵੈਲਪਮੈਂਟ ਦੇ ਵਿੱਚ ਬਿਲਕੁਲ ਡਿਫਰੈਂਟ ਹੋ ਜਾਂਦਾ, ਫਰਕ ਹੋ ਜਾਂਦਾ। ਇਸੇ ਤਰ੍ਹਾਂ ਜਿਵੇਂ ਜਿਵੇਂ ਚਾਰ ਲੱਗਦਾ ਅੱਗੇ, ਪੰਜ ਲੱਗਦਾ, ਛੇ ਲੱਗਦਾ, ਸੱਤ ਲੱਗਦਾ, ਤਾਂ ਉਹ ਜਿਵੇਂ ਜਿਵੇਂ ਸਾਡੀ ਉਮਰ ਦਾ ਪਹਿਲਾ ਅੱਖਰ ਬਦਲਦਾ ਜਾਂਦਾ ਹੈ, ਉਸੇ ਤਰ੍ਹਾਂ ਨਾਲ ਸਾਡੀ ਸੋਚ ਵੀ ਬਦਲਦੀ ਜਾਂਦੀ ਹੈ। ਹੁਣ ਆ ਜਾਓ ਇਸ ਗੱਲ ਤੇ, ਕਈ ਵਾਰ ਤੁਸੀਂ ਕਿਸੇ ਬੱਚੇ ਨਾਲ ਗੱਲ ਕਰੋ, ਉਹ ਜਦੋਂ ਸਤਾਰਾਂ ਅਠਾਰਾਂ ਸਾਲ ਦਾ ਹੁੰਦਾ ਹੈ, ਉਹ ਉਹਦੀਆਂ ਗੱਲਾਂ ਹੋਰ ਹੁੰਦੀਆਂ, ਤੇ ਉਹਨੂੰ ਪਰ ਉਹਨੂੰ ਸਤਾਈ ਅਠਾਈ ਸਾਲ ਵਾਲਾ ਜਿਹੜਾ ਬੱਚਾ ਹੈ ਜਾਂ ਪੱਚੀ ਛੱਬੀ ਸਾਲ ਵਾਲਾ ਬੱਚਾ ਹੈ ਜਾਂ ਤੀਹ ਪੈਂਤੀ ਸਾਲ ਵਾਲਾ ਕੋਈ ਬੰਦਾ ਹੁੰਦਾ ਹੈ, ਉਹਦੇ ਨਾਲ ਨਾ ਉਹਨੂੰ ਲੱਗਦਾ ਵੀ ਇਹ ਗਲਤ ਹੈ। ਸੋਚ ਸੋਚ ਦਾ ਇੱਕ ਫਰਕ ਮੈਂ ਤੁਹਾਨੂੰ ਦੱਸ ਰਿਹਾ। ਤੇ ਪਰ ਜਦੋਂ ਉਹ ਖੁਦ ਉਸ ਉਮਰ ਦੇ ਵਿੱਚ ਜਾਂਦਾ, ਉਹਨੂੰ ਲੱਗਦਾ ਕਿਉਂਕਿ ਉਹਦੀ ਸੋਚ ਉਸ ਤਰ੍ਹਾਂ ਹੋ ਜਾਂਦੀ ਹੈ। ਸੋ ਭਾ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਵੀ ਤੁਸੀਂ ਗੱਲਬਾਤ ਕਰਦੇ ਹੋ ਜਾਂ ਇੱਕ ਪਰਿਵਾਰ ਦੇ ਵਿੱਚ ਵੀ ਸਾਨੂੰ ਕਈ ਵਾਰ ਇਹ ਲੱਗਦਾ ਵੀ ਸਾਡੇ ਪਰਿਵਾਰਕ ਮੈਂਬਰ ਹੈ ਜਿਹੜੇ ਹੁਣ ਉਹਦੇ ਪਰਿਵਾਰ ਦੇ ਵਿੱਚ ਦਾਦਾ ਦਾਦੀ ਦੀ ਜੋ ਸੋਚ ਹੈ ਉਹ ਉਹਨਾਂ ਦੀ ਉਮਰ ਦੇ ਲਿਹਾਜ਼ ਨਾਲ ਹੈ, ਤਜਰਬੇ ਦੇ ਹਿਸਾਬ ਨਾਲ ਹੈ, ਤੇ ਮਾਤਾ ਪਿਤਾ ਦੀ ਉਮਰ ਹੈ ਉਹ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਹੈ। ਤਾਂ ਕਈ ਵਾਰ ਨਾ ਕਈ ਵਾਰ ਕੁਝ ਵਖਰੇਵੇਂ ਪਰਿਵਾਰ ਦੇ ਵਿੱਚ ਹੋ ਜਾਂਦੇ ਆ, ਉਹਨਾਂ ਦਾ ਹੋਰ ਕੋਈ ਕਾਰਨ ਨਹੀਂ ਹੁੰਦਾ, ਸਿਰਫ ਤਜਰਬਿਆਂ ਤੇ ਆਧਾਰਿਤ ਹੁੰਦਾ ਹੈ। ਦੇਖੋ, ਇਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਉਮਰ ਦਾ ਅੱਖਰ ਬਦਲਣ, ਅੰਕ ਅੰਕ ਬਦਲਣ ਦੇ ਨਾਲ ਸਭ ਕੁਝ ਬਦਲ ਜਾਂਦਾ ਹੈ। ਬਾਕੀ ਤੁਹਾਡੇ ਤਜਰਬੇ ਤੇ ਆਧਾਰਿਤ ਹੈ ਕਿ ਤੁਸੀਂ ਜ਼ਿੰਦਗੀ 'ਚ ਕਿਵੇਂ ਦੇ ਤਜਰਬੇ ਕਰਦੇ ਹੋ, ਕਿਵੇਂ ਸਿੱਖਦੇ ਹੋ। ਪਰ ਫਿਰ ਵੀ ਇੱਕ ਵੱਡੀ ਉਮਰ ਦੇ ਹਿਸਾਬ ਨਾਲ ਜਿਵੇਂ ਆਪਾਂ ਪੁਰਾਣੇ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਕਿ ਧੁੱਪ 'ਚ ਚਿੱਟੇ ਨਹੀਂ ਕੀਤੇ ਵਾਲ। ਕਹਿਣ ਦਾ ਭਾਵ ਉਹਦਾ ਹੋਰ ਕੋਈ ਮਤਲਬ ਨਹੀਂ ਹੁੰਦਾ, ਉਹਦਾ ਮਤਲਬ ਸਿਰਫ ਇਹ ਹੁੰਦਾ ਕਿ ਤਜਰਬਾ ਹੰਢਾਇਆ ਹੋਇਆ ਮੈਂ।
ਦੇਖੋ, ਜ਼ਰੂਰੀ ਨਹੀਂ ਹੈ ਵੀ ਜਿਹੜਾ ਇੱਕ ਬੰਦਾ ਸੱਠ ਸਾਲ ਦਾ ਤਾਂ ਦੂਜੇ ਬੰਦੇ ਦੇ ਵੀ ਸੱਠ ਸਾਲ ਦੀ ਸੋਚ ਸੇਮ ਹੋਊਗੀ, ਥੋੜਾ ਬਹੁਤ ਫਰਕ ਹੋ ਸਕਦਾ, ਪਰ ਮੈਂ ਬੇਸਿਕ ਦੀ ਗੱਲ ਕਰਦਾ। ਦੇਖੋ, ਬੇਸਿਕ ਤੋਂ ਉੱਪਰ ਜਿਹੜੇ ਤਜਰਬੇ ਅਸੀਂ ਲੈਣੇ ਹੁੰਦੇ ਆ ਨਾ, ਉਹ ਅਸੀਂ ਆਪਣੇ ਤਜਰਬੇ ਕਰਕੇ, ਆਪਣੇ ਪ੍ਰੈਕਟੀਕਲ ਕਰਕੇ, ਆਪਣੀ ਮਿਹਨਤ ਕਰਕੇ ਉੱਪਰ ਲੈਣੇ ਹੁੰਦੇ ਆ। ਪਰ ਮੈਂ ਗੱਲ ਕਰਦਾ ਬੇਸਿਕ ਸਿਸਟਮ ਦੀ ਜੋ ਵੀ ਹੈ। ਸੋ ਉਹਦੇ ਹਿਸਾਬ ਨਾਲ ਜਿਹੜਾ ਹੈ ਉਹ ਹੋ ਸਕਦਾ ਸਾਡੇ ਪਰਿਵਾਰ ਦੇ ਵਿੱਚ ਕਈ ਵਾਰ ਵਖਰੇਵੇਂ ਹੁੰਦੇ ਆ, ਜਾਂ ਅਸੀਂ ਰਿਸ਼ਤੇਦਾਰਾਂ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਥੋੜਾ ਉਮਰ ਦਾ ਵਖਰੇਵਾਂ ਹੋ ਸਕਦਾ ਹੈ, ਜਿਹਨੂੰ ਕਈ ਵਾਰ ਆਪਾਂ Generation Gap ਵੀ ਕਹਿ ਦਿੰਦੇ ਹਾਂ ਕਿ Generation Gap ਹੈ ਇਹ ਸਾਡਾ। ਸੋ ਇਸ ਕਰਕੇ ਜਿਹੜਾ ਜਿਹੜਾ ਬੱਚਾ ਆਪਣੀ ਉਮਰ ਦੇ ਹਿਸਾਬ ਨਾਲ ਸੋਚਦਾ ਹੈ, ਉਹਨੂੰ ਬਹੁਤਾ, ਮੈਂ ਪਹਿਲਾਂ ਵੀ ਇੱਕ ਵਾਰ ਇੱਕ ਵੀਡੀਓ ਬਣਾਈ ਸੀ, ਬਹੁਤਾ ਸਿਆਣਾ ਨਾ ਬਣਾਓ ਬੱਚੇ ਨੂੰ। ਉਹਦੀ ਉਮਰ ਦੇ ਲਿਹਾਜ਼ ਨਾਲ ਉਨਾ ਕੁ ਤੁਸੀਂ ਆਪਣੇ ਮੁਤਾਬਕ ਸੋਚੋ। ਹਾਂ, ਉਹ ਥੋੜਾ ਬਹੁਤਾ ਜ਼ਿਆਦਾ ਵੱਧ ਘੱਟ ਸੋਚਦਾ ਹੈ ਤਾਂ ਉਹਦੀ ਸੋਚ ਨੂੰ ਸਾਨੂੰ ਉਸ ਦੀ ਉਮਰ ਦੇ ਮੁਤਾਬਕ ਲਿਆਉਣਾ ਜ਼ਰੂਰੀ ਹੈ। ਪਰ ਜੇ ਅਸੀਂ ਇਹ ਕਹੀਏ ਕਿ ਉਹ ਆਪਣੀ ਉਮਰ ਦੇ ਲਿਹਾਜ਼ ਨਾਲ ਨਾ ਸੋਚੇ, ਉਮਰ ਦੇ ਲਿਹਾਜ਼ ਨਾਲ ਕੰਮ ਨਾ ਕਰੇ, ਤਾਂ ਇਹ ਇਹ ਉਹਦੇ ਲਈ ਬਹੁਤ ਜ਼ਿਆਦਾ ਗਲਤ ਹੋ ਜਾਊਗਾ, ਜਿਹਦੇ ਕਰਕੇ ਤੁਹਾਡੇ ਵਖਰੇਵੇਂ ਜਿਹੜੇ ਆ ਆਪਸ ਦੇ ਵਿੱਚ, ਪਰਿਵਾਰ ਦੇ ਵਿੱਚ, ਦੋਸਤਾਂ ਮਿੱਤਰਾਂ 'ਚ, ਰਿਸ਼ਤੇਦਾਰਾਂ 'ਚ ਵੱਧ ਸਕਦੇ ਆ। ਸੋ ਜਦੋਂ ਵੀ ਜਦੋਂ ਵੀ ਤੁਸੀਂ ਕਿਸੇ ਬੱਚੇ ਨਾਲ ਗੱਲ ਕਰਨੀ ਹੈ, ਬੰਦੇ ਨਾਲ ਗੱਲ ਕਰਨੀ ਹੈ, ਬਜ਼ੁਰਗ ਨਾਲ ਗੱਲ ਕਰਨੀ ਹੈ, ਉਹਦੀ ਉਮਰ ਦੇ ਪਹਿਲੇ ਅੰਕ ਦਾ ਧਿਆਨ ਜ਼ਰੂਰ ਰੱਖਣਾ ਹੈ, ਉਹਦੇ ਮੁਤਾਬਕ ਹੀ ਜਿਹੜੀ ਸੋਚ ਹੈ ਉਹ ਕੰਮ ਕਰਦੀ ਹੈ। ਸੋ ਮੈਨੂੰ ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਜਿਹੜੇ ਆਪਸੀ ਵਖਰੇਵੇਂ ਆ ਜਾਂ ਸੋਚ ਦਾ ਫਰਕ ਜਿਹੜੀ ਗੱਲ ਹੈ, ਉਹ ਉਮਰ ਦੇ ਲਿਹਾਜ਼ ਨਾਲ ਤੁਹਾਡਾ ਮੈਨੂੰ ਲੱਗਦਾ ਵੀ ਕਾਫੀ ਚੀਜ਼ਾਂ ਆਪਾਂ ਨੂੰ ਇਹਦੇ ਨਾਲ ਬਦਲਾਅ ਲੈ ਕੇ ਆਉਣਗੀਆਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।